ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਮੇਰੇ ਭਰਾ, ਠੀਕ ਠਾਕ? ਆਹ ਜਿਹੜੀ ਗਾਂ ਸਾਹਮਣੇ ਕੈਮਰੇ ਤੇ ਤੁਸੀਂ ਦੇਖ ਰਹੇ ਹੋ, ਚਲੋ ਇੱਕ ਦੇਸੀ ਨਸਲ ਆ, ਭਾਵੇਂ ਜਿਵੇਂ ਮਰਜ਼ੀ ਆ, ਪਰ ਇਹ ਰਿਪੀਟਰ ਹੀ ਕਾਫੀ ਟਾਈਮ ਦੀ, ਮਤਲਬ ਵੱਛੇ ਵੁੱਛੇ ਕੋਈ ਬਣੀ, ਟੀਕੇ ਟੂਕੇ ਵੀ ਲੱਗੇ। ਤੇ ਇਹ ਪਿੰਡ ਰਸੂਲਪੁਰ ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਜੀ। ਤੇ ਕਾਫੀ ਵਾਰੀ ਮਤਲਬ ਇਹ ਬਣੀ ਬੁਣੀ ਸੀ। ਤੇ ਇਹ ਜਿਹੜੇ ਭਾਜੀ ਹੋਣੀ, ਇਹਨਾਂ ਕੋਲ ਇੱਕੋ ਹੀ ਜਾਨਵਰ ਆ ਹਨਾ ਹੁਣ ਇਹ ਵਕਤ। ਤੇ ਇਹਨਾਂ ਨੇ ਲਿਆਂਦੀ ਸੀ ਜਦੋਂ ਮਤਲਬ ਆਪਣੇ ਸੱਜਣ ਬੇਲੀ ਕੋਲ, ਉਹਨਾਂ ਨੇ ਜ਼ੋਰ ਜ਼ਾਰ ਲਾਇਆ ਤੇ ਉਹ ਅਖੀਰ ਛੱਡਣ ਲੱਗੇ ਸੀ ਇਹਨੂੰ ਬਾਹਰ। ਤੇ ਭਾਜੀ ਹੋਣਾਂ ਦਾ ਪ੍ਰੋਗਰਾਮ ਬਣਿਆ, ਇਹਨਾਂ ਦਾ ਮਨ ਬਣਿਆ, ਇਹ ਗਾਂ ਲੈ ਆਏ। ਇਹਨਾਂ ਨੂੰ ਪਤਾ ਸੀ ਢਿੱਲੋਂ ਸਾਹਿਬ ਹੋਣੀ ਅੱਗੇ ਹੈਗੇ ਨੇ ਭਰਾ ਆਪਣੇ ਛੋਟੇ, ਚਲੋ ਤੇ ਕਰਨਗੇ ਕੋਈ ਨਾ ਕੋਈ। ਚਲੋ ਅੱਜ ਆਪਾਂ ਇਹਨੂੰ ਦਵਾਈ ਕੀਤੀ ਇੱਕ ਦਿਨ ਤੇ ਟੀਕੇ ਟੂਕੇ ਕੀਤੇ, ਪਾਊਡਰ ਪਾਡਰ ਥੋੜ੍ਹਾ ਬਹੁਤਾ ਖਿਲਾਇਆ। ਤੇ ਅੱਜ ਇਹ 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੁਣ ਕਰਤੀ ਆ। ਉਹ ਵੇਖ ਲਓ, ਗਲਵਜ਼ ਵੀ ਅਜੇ ਪਿਆ ਇੱਥੇ ਹੀ, ਤੇ ਚੈੱਕ ਪਾਸ ਕਰਤੀ ਆ ਮੈਂ। ਤੇ ਬਾਕੀ ਭਾਜੀ ਹੋਣਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਤੁਹਾਨੂੰ ਦੱਸਣਗੇ, ਕਿਉਂਕਿ ਇਹਨਾਂ ਭਾਜੀ ਹੋਣਾਂ ਨਾਲ ਮੈਂ ਵੀਰ ਜੀ 15 ਸਾਲ ਤੋਂ ਜੁੜਿਆ ਹਾਂ, 2009 ਤੋਂ ਇਹਨਾਂ ਨਾਲ ਜੁੜਿਆ ਹੋਇਆ ਵਾਂ। ਤੇ ਤੁਹਾਨੂੰ ਦੱਸਣਗੇ ਕਦੋਂ ਦਾ ਆਪਣਾ ਕਨੈਕਟ ਹੈ ਇਹਨਾਂ ਨਾਲ, ਕਦੋਂ ਦਾ ਵਾਹ ਵਾ ਆਪਣਾ। ਯਕੀਨ ਵਿਸ਼ਵਾਸ ਆ ਤੇ ਅੱਜ ਗਾਂ ਗੱਭਣ ਹੋ ਗਈ ਆ। ਤੇ ਇਹਨਾਂ ਨੂੰ ਪਤਾ ਸੀ ਆਪਾਂ ਲੈ ਆਵਾਂਗੇ ਤੇ ਚਲੋ ਮਿਹਰ ਹੋਊਗੀ, ਧੰਨ ਧੰਨ ਗੁਰੂ ਰਾਮਦਾਸ ਦੀ ਕਿਰਪਾ ਵਾ ਤੇ ਕਿਰਪਾ ਹੋਊਗੀ ਜ਼ਰੂਰ। ਤੇ ਬਾਕੀ ਮੇਰੇ ਭਰਾ, ਹਰੇਕ ਲਈ ਕੋਈ ਰੱਬ ਨਹੀਂ ਹੁੰਦਾ। ਤੇ ਕਈ ਵੀਰ ਇੱਕ ਵਾਰੀ ਮਤਲਬ ਪਰਖਦੇ ਨੇ, ਫਿਰ ਦੁਬਾਰਾ ਵਹਿੰਦੇ ਹੀ ਨਹੀਂ ਬੰਦੇ ਵੱਲ। ਇੱਕ ਦੋ ਵਾਰੀ ਨਾ ਪਰਖਿਆ ਕਰੋ, ਤੁਹਾਡੇ ਡੰਗਰਾਂ ਲਈ ਵੀ ਨਵਾਂ ਹੁੰਦਾ ਵਾ ਤੇ ਤੁਹਾਡੇ ਲਈ ਵੀ ਨਵਾਂ ਹੁੰਦਾ ਵਾ। ਜਦੋਂ ਕੋਈ ਡਾਕਟਰ ਜਾਂਦਾ ਵਾ, ਉਹਨੂੰ ਇੱਕ ਦੋ ਵਾਰੀ ਦੇਖਿਆ ਕਰੋ, ਮੌਕਾ ਦਿਆ ਕਰੋ, ਫਿਰ ਤੁਹਾਨੂੰ ਪਤਾ ਲੱਗੂ ਕੀ ਚੀਜ਼ ਆ ਉਹ। ਇੱਕ ਵਾਰੀ ਪਰਖ ਕੇ ਤੇ ਤੁਸੀਂ, ਹਰੇਕ ਕੋਈ ਰੱਬ ਨਹੀਂ ਹੁੰਦਾ ਵੀਰ ਜੀ, ਠੀਕ ਹੈ ਨਾ? ਕਿਰਪਾ ਜ਼ਰੂਰ ਹੁੰਦੀ ਆ, ਆਸ਼ੀਰਵਾਦ ਜ਼ਰੂਰ ਹੁੰਦਾ ਉਹਦਾ। ਤੇ ਜਿੱਥੇ ਕੰਮ ਕੀਤੇ ਤੇ ਕੀਤੇ ਆ, ਤੇ ਤਾਂ ਭਾਜੀ ਹੋਣੀ ਦੱਸਣਗੇ, ਉਹਨਾਂ ਦੀ ਜ਼ੁਬਾਨੀ ਸੁਣਿਓ ਮੇਰੀ ਸਟੋਰੀ। ਜ਼ਿਆਦਾ ਅੱਜ ਆਪਾਂ ਰਿਪੀਟਰ ਦੀ ਨਹੀਂ ਗੱਲ ਲੱਗੇ ਕਰਨ, ਆਪਾਂ ਆਪਣੀ ਗੱਲ ਵੀ ਕਰਾਂਗੇ ਕਿ ਮੇਰੇ ਨਾਲ ਕਦੋਂ ਦਾ ਕਨੈਕਟ ਹੈ ਤੇ ਕਿਵੇਂ ਮੇਰਾ ਕੰਮ ਕਰ ਰਿਹਾ, ਤੁਹਾਨੂੰ ਦੱਸਣਗੇ ਕਿਵੇਂ ਆਪਣਾ ਸੁਭਾਅ ਆ, ਸਾਰੀ ਗੱਲਬਾਤ ਦੱਸਣਗੇ। ਕਰਾਂਗੇ ਗੱਲਬਾਤ, ਆ ਜਾਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ, ਸਿਹਤਾਂ ਕਾਇਮ ਜੇ?
ਵਧੀਆ, ਵਧੀਆ।
ਤੇ ਭਾਜੀ ਹੋਣਾਂ ਦੀਆਂ ਨਾ ਅੱਖਾਂ ਬਣੀਆਂ ਨੇ ਤੇ ਉਹਦੇ ਕਰਕੇ ਐਨਕਾਂ ਊਨਕਾਂ ਲਾਈਆਂ, ਕਿਤੇ ਗਲਤ ਨਾ ਸਮਝ ਲਿਓ ਤੁਸੀਂ ਕਿ ਮਤਲਬ ਪਤਾ ਨਹੀਂ ਕਿਉਂ ਐਨਕਾਂ ਲਾ ਲਈਆਂ ਨੇ। ਇਹ ਭਾਜੀ ਹੋਣਾਂ ਦੀ ਗਾਂ ਸੀ ਇਹ ਵਾਲੀ, ਜਿਹੜੀ ਇਹਨਾਂ ਨੇ ਆਪਾਂ ਲੈ ਕੇ ਆਂਦੀ ਸੀ ਇਹਨਾਂ ਨੇ ਹਨਾ ਕਿਤੋਂ, ਤੇ ਉਹਨਾਂ ਜ਼ੋਰ ਜ਼ਾਰ ਲਾਇਆ ਸੀ ਤੇ ਚਲੋ ਇਹਨਾਂ ਲਿਆਂਦੀ ਤੇ ਫਿਰ ਚਲੋ ਆਪਣੀ ਕਨੈਕਟ ਹੋਇਆ ਜਾਂ ਕੀਤਾ, ਫਿਰ ਇਹਦਾ ਟ੍ਰੀਟਮੈਂਟ ਕੀਤਾ ਤੇ ਅੱਜ ਗੱਭਣ ਆ 3 ਮਹੀਨਿਆਂ ਦੀ। ਤੇ ਭਾਜੀ ਕਿਵੇਂ ਸੀ ਮਤਲਬ ਇਹ ਤੁਹਾਡੇ ਸੱਜਣ ਬੇਲੀ ਕੋਈ ਗਾਂ ਕਿੱਥੋਂ?
ਇਹ ਕਿਸੇ ਕੋਲ ਘਰ 'ਚ ਗਾਂ ਸੀ ਤੇ ਉਹ ਆਂਹਦੇ ਟਿਕਦੀ ਨਹੀਂ। ਮੈਂ ਕਿਹਾ ਚੱਲ ਤੁਸੀਂ ਮੈਨੂੰ ਦੇ ਦਿਓ, ਕੋਈ ਗੱਲ ਨਹੀਂ। ਮੈਂ ਕਿਹਾ ਆਪਣੇ ਕੋਲ ਡਾਕਟਰ ਸਾਹਿਬ ਢਿੱਲੋਂ ਸਾਹਿਬ ਹੈਗੇ ਆ।
ਹੂੰ ਹੂੰ
ਤੇ ਅੱਗੇ ਵੀ ਆਪਾਂ ਇੱਕ ਡੰਗਰ ਦੋ ਤਿੰਨ ਦੋ ਤਿੰਨ ਆਪਾਂ ਡੰਗਰ ਤਿਆਰ ਕੀਤੇ ਆ।
ਦੱਸੋ, ਬੋਲੋ ਬੋਲੋ, ਕੋਈ ਨਹੀਂ। ਹਾਂ।
ਤੇ ਮੈਂ ਕਿਹਾ ਵੀ ਚਲੋ ਜੋ ਸਾਡੇ ਕਰਮ ਆ, ਤੇ ਸਾਡੇ ਨਾਲ ਡਾਕਟਰ ਢਿੱਲੋਂ ਸਾਹਿਬ ਨੇ।
ਤੇ ਕਿਰਪਾ ਗੁਰੂ ਰਾਮਦਾਸ ਦੀ।
ਮਹਾਰਾਜ ਦੀ, ਗੁਰੂ ਰਾਮਦਾਸ ਦੀ ਕਿਰਪਾ ਹੋਈ ਹੈ। ਤੇ ਗਾਂ ਆਪਾਂ ਲੈਣ ਦੀ ਲਿਆ ਕੇ ਫਿਰ ਤੁਹਾਨੂੰ ਸੱਦਿਆ।
ਹਾਂ।
ਤੁਸੀਂ ਆਖਿਆ ਵੀ ਆਹ ਗੰਦਾ ਪਾਣੀ ਮਾਰਦੀ ਆ, ਟੀਕਾ ਭਰਨਾ ਪੈਣਾ ਵਾ। ਉਹ ਇਹਨਾਂ ਫਿਰ ਦਵਾਈ ਭਰੀ, ਭਰ ਕੇ ਸਫਾਈ ਕੀਤੀ ਹੈ। ਤੇ ਮੁੜ ਕੇ ਫਿਰ ਆਪਾਂ ਇੱਕ ਖੇਵਾ ਬਣਾਇਆ ਵਾ, ਇੱਕ ਖੇਵਾ ਬਣਾ ਕੇ ਮੁੜ ਕੇ ਆਪਾਂ ਟੀਕਾ ਲਾ ਕੇ ਅੱਜ ਚੈੱਕ ਕਰਾਈ ਤੇ ਅੱਜ 3.5 ਮਹੀਨਿਆਂ ਦੀ ਗੱਭਣ ਨਿਕਲੀ ਹੈ।
ਇਹ ਵੀਰ ਜੀ ਗੱਲ ਇਦਾਂ ਵਾ ਕਿ ਮਤਲਬ ਇਹ ਕਿ ਗਾਈਆਂ 3-3 ਸਾਲ ਤੋਂ ਪਤਾ ਨਹੀਂ ਕਿੰਨੇ ਕਿੰਨੇ ਚਿਰ ਤੋਂ, ਪਤਾ ਨਹੀਂ ਚੇਤਾ ਹੀ ਭੁੱਲ ਜਾਂਦੇ ਕਿੰਨੀ ਕਿੰਨੀ ਵਾਰੀ ਬਣੀਆਂ ਹੋਣੀਆਂ, ਕਿੰਨੀ ਵਾਰੀ ਬਣੀ, ਕੋਈ ਲੇਖਾ ਜੋਖਾ ਨਹੀਂ ਹੁੰਦਾ ਇਹ ਚੀਜ਼ ਦਾ।
ਉਹਨਾਂ ਨੇ ਚੇਤਾ ਹੀ ਭੁਲਾਇਆ ਦਾ ਸੀਗਾ। ਉਹ ਤਾਂ ਕੋਈ ਪਤਾ ਹੀ ਨਹੀਂ, ਕੋਈ ਚਾਰ ਪੰਜ ਵਾਰੀ ਉਹਨਾਂ ਕੋਲ ਬਣੀ ਨਹੀਂ ਦਿੱਤੀ ਵੀ ਉਹਨਾਂ ਤਾਂ ਹੀ।
ਤੇ ਤਾਂ ਹੀ ਫਿਰ ਅੱਕ ਕੇ ਜਦੋਂ ਕਿਸੇ ਨੇ ਛੱਡਣੀ ਹੁੰਦੀ ਆ ਤਾਂ ਫਿਰ ਇਹ ਆ ਕਿ ਚੰਗੀ ਜਗ੍ਹਾ ਤੇ ਆਣ ਕੇ ਜਾਨ ਬਚ ਜਾਂਦੀ ਹੈ ਜਾਨਵਰ ਦੀ, ਕੱਖਾਂ ਤੋਂ ਲੱਖਾਂ ਦਾ ਜਾਨਵਰ ਹੋ ਜਾਂਦਾ ਭਾਜੀ, ਕਿ ਨਹੀਂ?
ਹਾਂ। ਨਹੀਂ, ਆਪਾਂ ਉੱਦਾਂ ਨਹੀਂ ਆਪਾਂ ਲਈ, ਆਪਾਂ ਪੈਸੇ ਦੇ ਕੇ, ਮੈਂ 10,000 ਦੀ ਲਈ ਉਹਨਾਂ ਕੋਲ। ਤੇ ਮੈਂ ਲਿਆ ਕੇ ਤੇ ਮੈਂ ਤੁਸੀਂ ਦਿਓ ਦੋ, ਪਰ ਦੁੱਧ ਚੋਣੇ, ਦੁੱਧ ਦੀ ਕਮੀ ਮੈਂ ਠੀਕ ਨਹੀਂ।
ਹਾਂ।
ਤੇ ਦੁੱਧ ਬਾਰੇ ਤੇ ਨਾਲੇ ਤੁਹਾਡੇ ਤੇ ਵਿਸ਼ਵਾਸ ਸੀ।
ਹਾਂ, ਚਲੋ।
ਚਲੋ ਮਹਾਰਾਜ ਗੁਰੂ ਰਾਮਦਾਸ ਕਿਰਪਾ ਕਰੇ, ਤੁਹਾਡਾ ਹੋਰ ਵੀ ਇਹਦੋਂ ਵੱਧ ਕੰਮ ਚਲਾਏ।
ਉਹ ਚਲੋ ਤੁਹਾਡੇ ਪੈਰਾਂ ਪਿੱਛੇ ਆ ਭਾਜੀ ਤੁਹਾਡਾ ਪਿਆਰ।
ਤੇ ਜਿਹੜੇ
ਇੱਕ ਗੱਲ ਹੋਰ ਭਾਜੀ, ਆਪਣਾ ਕਦੋਂ ਦਾ ਦੱਸਣਾ ਆਪਣੇ ਭਰਾਵਾਂ ਨੂੰ ਕਿ ਮਤਲਬ ਆਪਾਂ ਕਦੋਂ ਦੇ ਇੱਕ ਦੂਜੇ ਨਾਲ ਜੁੜੇ ਹੋਏ ਆ, ਕਦੋਂ ਦਾ ਮੈਂ ਕੰਮ ਕਰਦਾ ਪਿਆ ਫੀਲਡ 'ਚ, ਮੇਰਾ ਕੰਮਕਾਰ ਕਿਵੇਂ ਲੱਗਦਾ ਤੁਹਾਨੂੰ?
ਅਜੇ ਤੇ ਤੁਹਾਡੇ ਦਾੜੀ ਵੀ ਨਹੀਂ ਆਈ, ਤੁਸੀਂ ਤੇ ਅਜੇ ਮਤਲਬ ਉਮਰ ਵੀ ਥੋੜ੍ਹੀ ਜਦੋਂ ਮੇਰੇ ਨਾਲ ਆਏ ਅੱਜ ਤੋਂ ਘੱਟੋ ਘੱਟ ਇਹਨਾਂ ਵੀ 14-15 ਸਾਲ ਹੋ ਗਏ।
ਮੇਰੇ ਹਿਸਾਬ ਨਾਲ 2009 ਦਾ ਤੁਹਾਡੇ ਕੋਲ, ਮਤਲਬ ਜੂੰ ਮੈਂ ਕੰਮ ਆਪਣਾ ਸਟਾਰਟ ਕੀਤਾ ਵਾ, ਜੂੰ ਮਤਲਬ।
ਆਹ ਇੱਥੇ ਤੁਸੀਂ ਮਸਤਪੁਰ ਸੀ ਜਦੋਂ ਤੁਹਾਨੂੰ ਮੈਂ ਲੈ ਕੇ ਆਇਆ, ਤੁਸੀਂ ਪਹਿਲੀ ਵਾਰੀ ਆਏ, ਮੈਂ ਹੀ ਤੁਹਾਨੂੰ ਲੈ ਕੇ ਆਇਆ ਹਾਂ ਪਿੰਡ ਦੇ ਵਿੱਚ।
ਹਾਂ। ਹਾਂਜੀ।
ਤੇ ਬੰਦਿਆਂ ਨਾਲ ਸਾਥ ਹੀ ਬਣਾਇਆ ਆਪਾਂ ਕੋ। ਮੈਂ ਇਹਨਾਂ ਨੂੰ ਸੱਦਿਆ, ਮੈਂ ਵੀ ਗਾਂ ਨੂੰ ਟੀਕਾ ਭਰ ਦਿਓ, ਤੇ ਇਹ ਆਖਣ ਲੱਗੇ ਵੀ ਠੀਕ ਹੈ, ਲਿਆਓ ਪਾਣੀ ਲਿਆਓ।
ਹਾਂ।
ਤੇ ਜਦੋਂ ਆਪਾਂ ਪਾਣੀ ਲਿਆਂਦਾ ਤੇ ਜਿਨ੍ਹਾਂ ਨੇ ਹੱਥ ਪਾਇਆ ਤੇ ਆਂਦੇ ਵੀ ਗਾਂ ਟੀਕਾ ਭਰਨ ਵਾਲੀ ਨਹੀਂ ਹੈਗੀ, ਗਾਂ ਤੁਹਾਡੀ ਬੋਲੀ ਨਹੀਂ ਹੈ, 35-40 ਦਿਨ ਦੀ ਹੈ, ਪਾਣੀ ਉੱਦਾਂ ਮਾਰਦੀ ਹੈ।
35 ਦਿਨ ਦੀ ਗਾਂ, ਮਤਲਬ ਸ਼ੱਕ ਪੈ ਗਿਆ ਕਿ ਇਹਨਾਂ ਕਿਹਾ ਕਿ ਟੀਕਾ ਭਰਨਾ ਵਾ, ਪਰ ਜਦੋਂ ਮੈਂ ਹੱਥ ਪਾਇਆ ਤੇ ਮੈਨੂੰ ਪਿਆ ਸ਼ੱਕ, ਤੇ ਟੀਕਾ ਇਹਨਾਂ ਦੇ ਸਾਹਮਣੇ ਬਾਹਰ ਹੀ ਮੈਂ ਛੱਡਤਾ ਸੀ।
ਸ਼ੱਕ ਪਿਆ ਇਹਨਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਸ਼ੱਕ ਮੈਨੂੰ ਸ਼ੱਕ ਹੈ, ਟੀਕਾ ਨਹੀਂ ਭਰਿਆ,
ਤਾਂ ਮੈਂ ਇਹਨਾਂ ਨੂੰ ਕਿਹਾ ਕਿ ਬਾਅਦ ਦੇ ਵਿੱਚ ਚੈੱਕ ਕਰਾਂਗੇ, ਤੇ ਬਾਅਦ ਦੇ ਵਿੱਚ ਉਹ ਗਾਂ ਗੱਭਣ ਨਿਕਲ ਆਈ ਸੀ।
ਉਹ ਗੱਬਣ ਨਿਕਲੀ ਇਹਨਾਂ ਦੇ ਕਹਿਣ ਤੇ। ਉਦੋਂ ਤੋਂ ਵਿਸ਼ਵਾਸ ਬਣਾਇਆ, ਉਦੋਂ ਤੋਂ ਬਾਅਦ ਮੁੜ ਕੇ ਤੁਹਾਡੇ ਤੋਂ ਉੱਠਿਆ ਨਹੀਂ ਗਾ।
ਤੇ ਭਾਜੀ ਇਹ ਤਾਂ 14-15 ਸਾਲ ਪਹਿਲੀ ਗੱਲ ਆ, ਉਦੋਂ ਮੇਰਾ ਇੰਨਾ ਹਾਈ ਐਕਸਪੀਰੀਅੰਸ ਸੀ ਸੋਸ਼ਲ ਮੀਡੀਆ ਤੇ। ਹੁਣ 3-4 ਸਾਲ ਪਹਿਲਾਂ ਆ, ਤੇ ਹੁਣ ਉਹਦੀ ਤੇ ਕਿੰਨੀ ਕਿਰਪਾ ਹੋ ਗਈ, ਉਹਨੇ ਕਿੰਨੀ ਬਖਸ਼ੀ ਹੋ ਗਈ ਹੱਥ ਦੇ ਵਿੱਚ।
ਨਹੀਂ ਨਹੀਂ, ਬਹੁਤ ਬਹੁਤ ਆਪਾਂ ਪਰ ਰੱਖਣ ਹੀ ਡੇ ਆ, ਆਉਣ ਹੀ ਡੇ, ਤੁਸੀਂ ਸਾਡੇ ਕੋਲ ਲਗਾਤਾਰ ਆਉਣ ਹੀ ਡੇ ਹੋ। ਪਰ ਜਿੰਨੇ ਵੀ ਆਪਾਂ ਮਤਲਬ ਕੇਸ ਜਮਾਏ ਨੇ ਆਪਣੇ, ਬਿਲਕੁਲ 100 100% ਠੀਕ ਆ।
ਤੇ
ਡਾਕਟਰ ਭਾਵੇਂ ਜਿੰਨੇ ਮਰਜ਼ੀ ਵੀ ਆ, ਪਰ ਇਹਨਾਂ ਵਰਗਾ ਡਾਕਟਰ ਨਹੀਂ।
ਭਾਜੀ ਗੱਲ ਇੱਕ ਹੋਰ ਤੁਹਾਨੂੰ ਮੈਂ ਦੱਸ ਦਿੰਦਾ ਕਿ ਮਤਲਬ ਇਹ ਲੋਕ ਇਦਾਂ ਦੇ, ਇੰਨਾ ਕੁ ਪਿਆਰ ਯਕੀਨ ਵਿਸ਼ਵਾਸ ਬਣਿਆ ਹੋਇਆ, ਡੰਗਰ ਮਰਨ ਨੂੰ ਮਰ ਜੇ, ਦੂਜਾ ਬੰਦਾ ਨਹੀਂ ਮਾਰਦੇ। ਇੰਨਾ ਕੁ ਯਕੀਨ ਵਿਸ਼ਵਾਸ ਤੁਹਾਡੀ ਪਿੱਠ ਪਿੱਛੇ ਆ ਕਿ ਇੰਨਾ ਕੁ ਬਣਿਆ ਹੋਇਆ ਵਾ ਇਹਨਾਂ ਨਾਲ।
ਸਾਡੀ ਆਪਣੀ ਇੱਕ ਮੱਝ ਜਿਹੜੀ ਬਿਮਾਰ ਹੋ ਗਈ ਸੀ, ਇਹਨਾਂ ਟ੍ਰੀਟਮੈਂਟ ਅਸੀਂ ਲੋਕੀ ਆਂਦੇ ਵੀ ਚੌਧਰੀ ਨੂੰ ਚੁਕਾ ਦਿਓ।
ਤੇ
ਜਿਹੜੀ ਮੱਝ ਆਪਣੀ ਠੀਕ ਕੀਤੀ।
ਹਾਂਜੀ, ਹਾਂਜੀ, ਹਾਂਜੀ।
ਆਂਦੇ ਚੌਧਰੀ, ਅਸੀਂ ਆਖਿਆ ਵੀ ਜਿੰਨਾ ਚਿਰ ਸਾਹ ਚੱਲਦਾ ਓਨਾ ਚਿਰ। ਇਹ ਆਂਦੇ ਟ੍ਰੀਟਮੈਂਟ ਚੱਲੂਗੀ। ਇਹਨਾਂ ਪੈਸੇ ਦੀ ਨਹੀਂ ਕੀਤੀ ਵੀ ਮੈਨੂੰ ਪੈਸੇ ਚਾਹੀਦੇ, ਆਂਦੇ ਪੈਸੇ ਉਹ ਲੈਣੇ ਆ ਜਿੱਦਾਂ ਠੀਕ ਹੋ ਜਾਏਗੀ। 21 ਦਿਨੀਂ ਜਾ ਕੇ ਮੱਝ ਨੇ ਉੱਠ ਕੇ ਆਪ ਪਾਣੀ ਪੀਤਾ। 21 ਦਿਨੀਂ। ਜਿਹੜੀ ਮੱਝ ਦੇ ਵਿੱਚ ਸਾਹ ਨਹੀਂ ਹੈਗਾ, ਇਹੋ ਹੀ ਟ੍ਰੀਟਮੈਂਟ ਕਰਦੇ ਰਹੇ ਆ।
ਤਾਂ ਰਹੀ ਗੱਲ ਪੈਸੇ ਦੀ, ਕਦੀ ਮੈਂ ਜ਼ਿਆਦਾ ਫੀਸ ਵਗੈਰਾ
ਪੈਸੇ ਫੀਸ ਲਈ ਨਹੀਂ ਇਹਨਾਂ ਨੇ। ਹੁਣ ਵੀ ਜਦੋਂ ਵੀ ਆਪਣੇ ਕੋਲ ਆਉਣਾ ਵਾ, ਪੈਸੇ ਇਹਨਾਂ ਨਾਲ ਕਦੀ ਮਤਲਬ ਨਹੀਂ, ਆਂਦੇ ਭੈਣ ਭਰਾ ਦਾ ਪਿਆਰ ਚਾਹੀਦਾ ਵਾ।
ਵੇਖੋ ਭਾਜੀ, ਦਿਲ ਜਿੱਤੇ ਨੇ, ਪਿਆਰ ਜਿੱਤਿਆ ਇਹਨਾਂ ਦਾ, ਜਿਹੜੇ 15 ਸਾਲ ਤੋਂ ਮੇਰੇ ਨਾਲ ਕਨੈਕਟ ਦੇ ਵਿੱਚ ਨੇ।
ਚਲੋ ਮਹਾਰਾਜ
ਇਹ ਦਿਲ ਜਿੱਤੇ ਹੋਏ ਨੇ, ਇਹ ਦਿਲ ਜਿੱਤੇ ਹੋਏ ਨੇ ਇਹਨਾਂ ਦੇ। ਇਹਨਾਂ ਲੋਕਾਂ ਵਾਂਗੂ ਥੋੜ੍ਹਾ ਕਿ ਮਤਲਬ ਹਰ ਚੀਜ਼ ਪੈਸੇ ਦਾ ਮਸਲਾ ਹੀ ਆ। ਤੁਹਾਡੇ ਸਾਹਮਣੇ ਨੇ, ਪਿੱਠ ਪਿੱਛੇ ਆ ਕਿ ਇਹਨਾਂ ਦੇ ਦਿਲ ਜਿੱਤੇ ਹੋਏ ਨੇ। ਜਿਹੜੇ ਜਿਹੜੇ ਫਾਰਮਰ ਮੇਰੇ ਨਾਲ ਕਨੈਕਟ ਦੇ ਵਿੱਚ ਆ, ਕੋਈ ਕਹਿ ਨਹੀਂ ਸਕਦਾ, ਹਰੇਕ ਦੇ ਦਿਲ ਜਿੱਤੇ ਹੋਏ ਨੇ ਤੇ ਦਿਲ ਜਿੱਤਣੇ ਨੇ ਆਉਣ ਵਾਲੇ ਟਾਈਮ 'ਚ, ਕੰਮ ਕਰਕੇ ਦੇਣੇ ਆ ਇਹਨਾਂ ਨੂੰ।
ਅਸੀਂ ਹੋਰ ਵੀ ਬੰਦੇ ਜੋੜੇ ਇਹਨਾਂ ਦੇ ਨਾਲ, ਦੱਸਿਆ ਉਹਨਾਂ ਨੂੰ ਵੀ ਆਹ ਚੀਜ਼ ਆ, ਉਹਨਾਂ ਨੇ ਵੀ ਅਜ਼ਮਾ ਕੇ ਵੇਖਿਆ ਵਾ।
ਤੇ ਬਾਕੀ ਕਿਵੇਂ ਆ, ਹੋਰ ਗੱਲਬਾਤ ਕੋਈ ਆਪਣੇ ਛੋਟੇ ਵੀਰ ਬਾਰੇ ਕੋਈ ਬੋਲੋ, ਕੋਈ ਗੱਲ ਨਹੀਂ, ਜੋ ਕਹਿਣਾ ਚਾਹੁੰਦੇ ਬੋਲੋ, ਆਪਾਂ ਫਿਰ ਸਮਾਪਤੀ ਕਰਦੇ ਹਾਂ। ਬਹੁਤੀ ਵੀਡੀਓ ਲੰਮੀ ਨਹੀਂ ਕਰਨੀ, ਬਸ ਆਪਾਂ
ਪਤਾ ਹੈ, ਜੋ ਵੀ ਚਲੋ ਆਉਂਦੇ ਆ, ਆਪਾਂ ਕੋਲ ਡਾਕਟਰ ਵੀ ਆਉਂਦੇ ਨੇ, ਜਿਸ ਤਰ੍ਹਾਂ ਇਹਨਾਂ ਡਾਕਟਰਾਂ ਦਾ ਹਿਸਾਬ ਨਹੀਂ ਹੈਗਾ, ਫਿਰ ਇਹਨਾਂ ਕੋਈ ਫੀਸ ਨਹੀਂ, ਇਹ ਨਹੀਂ ਮੈਨੂੰ ਇੰਨੇ ਦਿਓ, ਇੰਨੇ, ਨਾ, ਕੋਈ ਨਹੀਂ, ਰਹਿਣ ਦਿਓ। ਮੈਂ ਕਿਹਾ ਵੀ ਨਾ।
ਥੋੜ੍ਹਾ ਕਿ ਮਤਲਬ ਹਰ ਚੀਜ਼ ਪੈਸੇ ਦਾ ਮਸਲਾ ਹੀ ਆ। ਤੁਹਾਡੇ ਸਾਹਮਣੇ ਨੇ, ਪਿੱਠ ਪਿੱਛੇ ਆ ਕਿ ਇਹਨਾਂ ਦੇ ਦਿਲ ਜਿੱਤੇ ਹੋਏ ਨੇ। ਜਿਹੜੇ ਜਿਹੜੇ ਫਾਰਮਰ ਮੇਰੇ ਨਾਲ ਕਨੈਕਟ ਦੇ ਵਿੱਚ ਆ, ਕੋਈ ਕਹਿ ਨਹੀਂ ਸਕਦਾ, ਹਰੇਕ ਦੇ ਦਿਲ ਜਿੱਤੇ ਹੋਏ ਨੇ ਤੇ ਦਿਲ ਜਿੱਤਣੇ ਨੇ ਆਉਣ ਵਾਲੇ ਟਾਈਮ 'ਚ, ਕੰਮ ਕਰਕੇ ਦੇਣੇ ਆ ਇਹਨਾਂ ਨੂੰ।
ਅਸੀਂ ਹੋਰ ਵੀ ਬੰਦੇ ਜੋੜੇ ਇਹਨਾਂ ਦੇ ਨਾਲ, ਦੱਸਿਆ ਉਹਨਾਂ ਨੂੰ ਵੀ ਆਹ ਚੀਜ਼ ਆ, ਉਹਨਾਂ ਨੇ ਵੀ ਅਜ਼ਮਾ ਕੇ ਵੇਖਿਆ ਵਾ।
ਤੇ ਬਾਕੀ ਕਿਵੇਂ ਆ, ਹੋਰ ਗੱਲਬਾਤ ਕੋਈ ਆਪਣੇ ਛੋਟੇ ਵੀਰ ਬਾਰੇ ਕੋਈ ਬੋਲੋ, ਕੋਈ ਗੱਲ ਨਹੀਂ, ਜੋ ਕਹਿਣਾ ਚਾਹੁੰਦੇ ਬੋਲੋ, ਆਪਾਂ ਫਿਰ ਸਮਾਪਤੀ ਕਰਦੇ ਹਾਂ। ਬਹੁਤੀ ਵੀਡੀਓ ਲੰਮੀ ਨਹੀਂ ਕਰਨੀ, ਬਸ ਆਪਾਂ
ਪਤਾ ਹੈ, ਜੋ ਵੀ ਚਲੋ ਆਉਂਦੇ ਆ, ਆਪਾਂ ਕੋਲ ਡਾਕਟਰ ਵੀ ਆਉਂਦੇ ਨੇ, ਜਿਸ ਤਰ੍ਹਾਂ ਇਹਨਾਂ ਡਾਕਟਰਾਂ ਦਾ ਹਿਸਾਬ ਨਹੀਂ ਹੈਗਾ, ਫਿਰ ਇਹਨਾਂ ਕੋਈ ਫੀਸ ਨਹੀਂ, ਇਹ ਨਹੀਂ ਮੈਨੂੰ ਇੰਨੇ ਦਿਓ, ਇੰਨੇ, ਨਾ, ਕੋਈ ਨਹੀਂ, ਰਹਿਣ ਦਿਓ। ਮੈਂ ਕਿਹਾ ਵੀ ਨਾ, ਬਾਕੀ ਨਹੀਂ, ਤੇਲ ਖਰਚਾ ਹੀ ਲੈਣਾ।
ਬਾਕੀ ਵੀਰ ਜੀ, ਸੋਚ, ਦਿਲ ਤੇ ਤਰੀਕੇ ਮੇਰੇ ਲਾਈਨ ਤੋਂ ਵੱਖਰੇ ਨੇ।
ਭੈਣ ਭਰਾ ਦਾ
ਡਾਕਟਰੀ ਲਾਈਨ ਜ਼ਰੂਰ ਹੈ ਆਪਣੀ, ਪਰ ਮੇਰੀਆਂ ਤਿੰਨ ਚੀਜ਼ਾਂ ਇਹਨਾਂ ਤੋਂ ਵੱਖਰੀਆਂ ਨੇ। ਕੋਈ ਕਹਿ ਨਹੀਂ ਸਕਦਾ ਵੀਰ ਜੀ, ਜਿੱਥੇ ਜਿੱਥੇ ਮੈਂ ਕਨੈਕਟ ਦੇ ਵਿੱਚ ਆ, ਕਿ ਮੈਂ ਪੈਸੇ ਨਾਲ ਵਰਤਿਆ ਹੋਵਾਂ। ਦਿਲ, ਸੋਚ ਤੇ ਮੇਰੇ ਤਰੀਕੇ ਵੱਖਰੇ ਨੇ। ਉਹ ਚੀਜ਼ਾਂ ਦੇ, ਉਹਨਾਂ ਚੀਜ਼ਾਂ ਦੀ ਵੇਖੋ, ਇਹ ਤਿੰਨ ਚੀਜ਼ਾਂ ਵੀ ਉਹਦੀ ਕਿਰਪਾ ਦੇ ਨਾਲ ਆ, ਗੁਰੂ ਰਾਮਦਾਸ ਜੀ ਨੇ ਜੋ ਉਹਨੇ ਕਿਰਪਾ ਕੀਤੀ ਹੈ ਤੇ ਉਹ ਚੀਜ਼ਾਂ ਬਖਸ਼ੀਆਂ ਹੋਈਆਂ ਨੇ। ਤੇ ਇੱਕ ਸੇਵਾ ਕਰੀਦੀ ਹੈ, ਬੇਜ਼ਬਾਨ ਜਾਨਵਰ ਨੇ ਵਿਚਾਰੇ, ਇਹਨਾਂ ਦਾ ਦੁੱਖ ਸਮਝੀਦਾ ਵਾ ਤੇ ਜਿੱਥੋਂ ਤੱਕ ਹੋਈਦਾ ਫਾਰਮਰ ਦੇ ਨਾਲ ਖੜੀਦਾ, ਉਹਦਾ ਸੋਚੀਦਾ, ਪੈਸੇ ਪੱਖੋਂ ਵੀ ਕਰੀਦਾ ਯਾਰ, ਕੋਈ ਭਾਵੇਂ ਤਗੜਾ, ਕੋਈ ਮਾੜਾ, ਭਾਵੇਂ ਜਿੱਦਾਂ ਮਰਜ਼ੀ ਆ, ਹਰੇਕ ਦਾ ਸੋਚੀਦਾ, ਕਰੀਦਾ। ਹੋਰ ਕੋਈ ਗੱਲਾਂ ਦੋ ਚਾਰ ਕਰੀਏ ਫਿਰ।
ਜਿੱਦਾਂ ਹੁਣ ਆਪਾਂ ਇੱਥੇ ਘਰੇ ਨਹੀਂ ਗਏ, ਮੈਂ ਕਹਤਾ ਢਿੱਲੋਂ ਸਾਹਿਬ ਇਸ ਤਰ੍ਹਾਂ ਮੇਰੇ ਕੋਲ ਨਹੀਂ ਹੈ ਤੇ ਡੰਗਰ ਵੇਚ ਦਿਓ। ਫਿਰ ਇਹਨਾਂ ਆਣ ਕੇ ਡੰਗਰ ਦੀ ਟ੍ਰੀਟਮੈਂਟ ਵੀ ਕੀਤੀ ਹੈ। ਫਿਰ ਇਹਨਾਂ ਆਖਿਆ ਵੀ ਪੈਸੇ ਦੀ ਪਰਵਾਹ ਨਹੀਂ।
ਹੈਗੇ ਆ ਠੀਕ ਆ, ਨਹੀਂ ਹੈਗੇ ਤੇ ਉਹਨਾਂ ਆਖਣਾ ਕੋਈ ਗੱਲ ਨਹੀਂ, ਆਪੇ ਕਰ ਲਾਂਗੇ। ਭੈਣ ਭਰਾਵਾਂ ਵਾਂਗੂ ਆਉਣਾ ਵਾ, ਭੈਣ ਭਰਾਵਾਂ ਵਾਂਗੂ ਜਾਣਾ ਵਾ, ਕੋਈ ਡਾਕਟਰ ਵਾਲਾ ਕੰਮ ਨਹੀਂ ਹੈਗਾ ਇਹਨਾਂ 'ਚ। ਤੇ ਬਾਕੀ ਚਲੋ ਗੁਰੂ ਰਾਮਦਾਸ ਦੀ ਕਿਰਪਾ, ਇਹਨਾਂ ਭੈਣ ਭਰਾ ਦਾ ਪਿਆਰ ਚਾਹੀਦਾ ਵਾ।
ਬਾਕੀ ਵੀਰ ਜੀ, ਹਾਂਜੀ, ਬਾਕੀ ਵੇਖੋ ਪਿਆਰ ਤੁਹਾਡੇ ਸਾਹਮਣੇ ਹੀ, ਆਪਣੇ ਫਾਰਮਰ ਤੁਹਾਡੇ
ਬਾਕੀ ਚਲੋ ਸਾਹਮਣੇ ਦਿਸਣ ਡਿਆ, ਮਹਾਰਾਜ ਨੇ ਚਲੋ ਕਿਰਪਾ ਕੀਤੀ ਆ।
ਤੇ ਬਾਕੀ ਜਿਹੜੇ ਮੇਰੇ ਭਰਾ ਵੇਂਹਦੇ ਉਹ ਵੀ ਸਪੋਰਟ ਕਰਿਆ ਕਰੋ। ਤੇ ਕਿਉਂਕਿ ਵੇਖੋ ਸੱਚ ਨੂੰ ਕੋਈ ਸਪੋਰਟ ਨਹੀਂ ਕਰਦਾ ਯਾਰ ਇੱਥੇ ਸਾਰੇ। ਜੇ ਕੋਈ ਚੰਗਾ ਕਰਦਾ, ਵਧੀਆ ਕਰਦਾ, ਉਹਨੂੰ ਕੋਈ ਸਪੋਰਟ ਨਹੀਂ ਆ।
ਭਾਵੇਂ ਸਪੋਰਟ ਨਹੀਂ ਕਰਦਾ, ਸਪੋਰਟ ਹੁੰਦੀ ਸੱਚ ਦੀ ਹੈ, ਝੂਠ ਦੀ ਨਹੀਂ ਹੁੰਦੀ। ਝੂਠ 2 ਦਿਨ ਚੱਲੂਗਾ, ਸੱਚਾਈ ਚੱਲਦੀ ਰਹਿੰਦੀ। ਅੱਜ ਲੋਕੀ 2 ਦਿਨ ਨਹੀਂ ਚੱਲਦੇ, ਆਪਾਂ ਨੂੰ 15 ਸਾਲ, 14-15 ਸਾਲ ਹੋ ਗਏ ਵਾਹ ਪਏ ਨੂੰ।
ਤੇ ਜੇ ਕੋਈ ਮਿਹਨਤ ਕਰਨ ਡਿਆ ਭਾਜੀ, ਚੰਗਾ ਕਰਨ ਡਿਆ, ਉਹ ਤਾਂ ਗੱਲ ਠੀਕ ਹੈ, ਪਰ ਲੋਕ ਨਹੀਂ ਸਮਝਦੇ ਹੈਗੇ ਚੀਜ਼ ਨੂੰ।
ਨਹੀਂ ਸਮਝਣਾ ਨਾ ਸਮਝਣਾ, ਉਹ ਤਾਂ ਆਪੋ ਆਪਣੀ ਬੁੱਧੀ ਹੈ।
ਬਾਕੀ ਹੁਣ ਵੇਖੋ ਸਾਡੇ
ਨਹੀਂ, ਅਸੀਂ ਤੇ ਭੈਣ ਭਰਾਵਾਂ ਵਾਂਗੂ ਪਿਆਰ ਨਾਲ ਚਲੋ ਆਉਂਦਾ ਜਾਂਦਾ। ਤੇ ਬਾਕੀ ਜਿਹੜੇ ਟਾਈਮ ਭਾਵੇਂ ਰਾਤ ਦੇ 12 ਵਜੇ ਫੋਨ ਕੀਤਾ, ਉਦੋਂ ਹੀ ਹਾਜ਼ਰ ਹੁੰਦੇ ਆ। ਇਹਨਾਂ ਨੂੰ ਟਾਈਮ ਨਾਲ ਜਾਂ ਸੌਣ ਨਾਲ ਕੋਈ ਮਤਲਬ ਨਹੀਂ ਹੈਗਾ।
ਵੇਖੋ
ਤੇ ਡਾਕਟਰ ਵੀ ਉਹ ਹੁੰਦਾ ਜਿਹੜਾ ਰਾਤ ਦੇ ਟਾਈਮ ਵੀ ਆਏ, ਸਵੇਰ ਦੇ ਟਾਈਮ, ਸਵੇਰੇ ਸਾਰੇ ਭੱਜੇ ਆਏ ਨੇ ਪੈਸੇ ਭੈਣ ਭੱਜੇ ਆਏ।
ਬਾਕੀ ਮੈਂ ਗਾਹਕ ਨਹੀਂ ਸਮਝਿਆ ਕਦੀ ਕਿਸੇ ਨੂੰ, ਮੈਂ ਜਿੱਥੇ ਵੀ ਚੱਲ ਜਾਣਾ ਘਰ ਪਰਿਵਾਰ ਵਾਲਾ ਮੇਰਾ ਹਿਸਾਬ ਕਿਤਾਬ ਆ।
ਬਹੁਤ ਵਧੀਆ ਵਾ।
ਤੇ ਐਂ ਵਧੀਆ ਘਰ ਪਰਿਵਾਰ ਵਾਂਗੂ ਰਹੀਦਾ, ਸ਼ੌਂਕ ਨਾਲ ਕੰਮ ਕਰੀਦਾ, ਕਰਕੇ ਦਈਦਾ, ਗੱਲਾਂ ਬਾਤਾਂ ਨਾਲ ਹੀ ਸਾਰਿਆ ਕੰਮ ਵੀ ਕੀਤੇ ਹੋਏ ਨੇ। ਠੀਕ ਹੈ ਭਾਜੀ ਕਿ ਨਹੀਂ?
ਨਹੀਂ ਨਹੀਂ, ਬਹੁਤ ਬਹੁਤ ਵਧੀਆ ਯਾਰ, ਬਹੁਤ ਵਧੀਆ। ਪਤਾ ਕੀ ਜਿਹੜਾ, ਪਰ ਇੱਕ ਨਾ ਗੱਲ ਦਾ ਰਿਜ਼ਲਟ ਵੀ ਹੈ ਨਾ, ਜੇ ਤੁਸੀਂ ਕਰਦੇ ਹੋ ਤੇ ਪਰਮਾਤਮਾ ਰਿਜ਼ਲਟ ਵੀ ਦਿੰਦਾ।
ਹਾਂ, ਕਿਉਂਕਿ
ਹੁਣ ਇਹ ਗਾਈਂ ਜਿਹੜੀ ਜੇ ਹੁਣ ਉਹਨਾਂ ਨੇ ਜਿੰਨਾ ਕੋ ਮੈਂ ਲਈ, ਜੇ ਕਿਤੇ ਵੀਡੀਓ ਨਾ ਵੇਖੀ ਨਾ, ਉਹਨਾਂ ਆਖਣਾ ਆਪਾਂ ਤਾਂ ਜ਼ੋਰ ਲਾ ਲਿਆ, ਇਹਨਾਂ ਨੇ ਕਿੱਥੋਂ ਮਤਲਬ।
ਇਹੋ ਤੇ ਭਾਜੀ ਕੰਮ ਕੀਤੇ ਦੀ ਹੁੰਦੀ ਹੈ ਨਾ ਗੱਲ। ਹੁਣ ਹਰੇਕ ਲਈ ਕੋਈ ਰੱਬ ਵੀ ਨਹੀਂ ਹੁੰਦਾ। ਆਸ਼ੀਰਵਾਦ ਮੈਂ ਤੁਹਾਨੂੰ ਫੇਰ ਦੱਸ ਦਿੰਦਾ ਵਾਂ ਹੁਣ, ਠੀਕ ਹੈ ਨਾ, ਜੇ ਉਹਨੇ 80 ਦਿੱਤੀਆਂ, 100 ਦਿੱਤੀਆਂ ਤੇ 80 ਮੈਨੂੰ ਬਖਸ਼ੀਆਂ ਨੇ, 20 ਵਿੱਚੋਂ ਇਹੋ ਜਿਹੀਆਂ ਵੀ ਹੁੰਦੀਆਂ ਜਿਨ੍ਹਾਂ ਦਾ ਕੁਝ ਨਹੀਂ ਹੁੰਦਾ, ਜੋ ਮਰਜ਼ੀ ਹੋ ਜੇ।
ਹੁਣ ਇਹ ਆਪਣੇ ਹੀ, ਮੈਂ ਕਿਹਾ ਡਾਕਟਰ ਸਾਹਿਬ ਮੇਰੇ ਗਾਈਂ ਚੈੱਕ ਕਰਿਓ, ਤੇ ਮੈਂ ਗਾਈਂ ਲਿਆਂਦੀ, ਮੈਨੂੰ ਇਹਨਾਂ ਤੋਂ ਲਹਿਦਾ ਗੱਲ ਹੈ, ਇਹਨਾਂ ਨੇ ਥੋੜ੍ਹਾ ਕੰਮ, ਇਹਨਾਂ ਦੀ ਡਿਊਟੀ ਲੱਗ ਗਈ ਜੰਤੀਪੁਰ ਵੱਲ। ਤੇ ਉਹ ਮੈਂ ਡਾਕਟਰ ਸਾਹਿਬ ਨੂੰ ਸੱਦਿਆ, ਮੈਂ ਕਿਹਾ ਵੀ ਗਾਈਂ ਚੈੱਕ ਕਰਿਓ, ਤੇ ਗਾਈਂ ਉਹਨੂੰ ਮੈਂ ਚੈੱਕ ਜਦੋਂ ਕਰਵਾਈ ਤੇ ਗਾਈਂ ਆਂਹਦੇ ਖਾਲੀ। ਫੇਰ ਮੈਨੂੰ ਯਕੀਨ ਨਹੀਂ ਆਇਆ, ਮੈਂ ਫੇਰ 10-15 ਦਿਨ ਹੋ ਗਏ, ਫੇਰ ਗਾਈਂ ਨੇ ਨਾਲਾ ਮਾਰਿਆ। ਫੇਰ ਮੈਂ ਉਹਨੂੰ ਸੱਦਿਆ ਡਾਕਟਰ ਸਾਹਿਬ, ਮੈਂ ਕਿਹਾ ਨਹੀਂ ਡਾਕਟਰ ਸਾਹਿਬ, ਮੈਨੂੰ ਲੱਗਦਾ ਗਾਈਂ ਨਹੀਂ ਖਾਲੀ, ਗਾਈਂ ਚੈੱਕ ਕਰੋ।
ਜਦੋਂ ਮੈਂ ਦੂਰ ਸੀ ਥੋੜ੍ਹਾ ਜਿਹਾ ਤੇ ਉਦੋਂ ਫਿਰ ਤੁਹਾਨੂੰ ਮਜਬੂਰਨ
ਤੁਹਾਡੀ ਮਜਬੂਰੀ ਕਾਰਨ ਸੱਦਣਾ ਪਿਆ, ਉਦੋਂ ਤੋਂ ਉਤਰਾ ਨਹੀਂ ਹੈ। ਫੇਰ ਉਹਨਾਂ ਨੇ ਚੈੱਕ ਕੀਤੀ ਤੇ ਗਾਈਂ ਖਾਲੀ। ਮੈਂ ਵੇਚਣੀ, ਮੈਂ ਤੇ ਵੇਚਣੀ, ਮੈਂ ਵੇਚਣੀ ਨਹੀਂ ਹੈਗੀ ਗਾਂ। ਫੇਰ ਇਹ ਆਏ ਨੇ ਤੇ ਇਹਨਾਂ ਨੂੰ ਮੈਨੂੰ ਮਿਲਣ ਵਾਸਤੇ ਇੱਥੇ ਲਾਗੇ ਆਏ ਆ। ਤੇ ਮੈਂ ਕਿਹਾ ਡਾਕਟਰ ਸਾਹਿਬ ਬਾਕੀ ਮਿਲਣੇ ਬਾਅਦ ਚ, ਪਹਿਲੇ ਗਾਈਂ ਚੈੱਕ ਕਰੋ। ਇਹ ਆਂਹਦੇ ਵੀ ਕਿੱਦਾਂ? ਮੈਂ ਕਿਹਾ ਵੀ ਆਹ ਗੱਲ ਹੈ, ਮੈਂ ਦੋ ਵਾਰੀ ਚੈੱਕ ਕਰਵਾ ਲਈ, ਦੋਵੇਂ ਵਾਰੀ ਖਾਲੀ ਦੱਸੀ ਹੈ। ਇਹ ਆਂਹਦੇ ਵੀ ਜੇ ਤੇ ਡੰਗਰ ਦੇ ਅੰਦਰ ਹੋਊਗਾ ਤੇ ਮੈਂ ਦੱਸੂਗਾ ਜ਼ਰੂਰ। ਇਹਨਾਂ ਨੇ ਗਾਈਂ ਚੈੱਕ ਕੀਤੀ ਆ, 3.5 ਮਹੀਨੇ ਦੀ ਗਾਈਂ ਗੱਭਣ ਨਿਕਲੀ, ਜਿਹੜੀ ਦੂਜੇ ਡਾਕਟਰ ਨੂੰ ਨਹੀਂ ਪਤਾ ਲੱਗਾ।
ਅਸੀਂ ਕਿਉਂ ਵਿਸ਼ਵਾਸ ਨਾ ਰੱਖੀਏ?
ਸਹੀ ਗੱਲ ਹੈ ਭਾਜੀ, ਇਹ ਤਾਂ ਗੱਲ ਹੈ। ਯਕੀਨ ਵਿਸ਼ਵਾਸ ਹੁੰਦਾ ਸਭ ਤੋਂ ਵੱਡੀ ਚੀਜ਼।
ਤੇ ਜੇ ਗੱਲਾਂ ਦਾ ਯਕੀਨ ਹੁੰਦਾ, ਇਹ
ਦਿਲ ਜਿੱਤੇ ਹੋਏ ਨੇ। 15 ਸਾਲ ਹੋ ਗਏ ਇਹਨਾਂ ਨਾਲ ਕਨੈਕਟ ਦੇ ਵਿੱਚ ਆ, ਇਹੋ ਜਿਹੇ ਮੇਰੇ।
ਮਹਾਰਾਜ ਗਾਂਹ ਵੀ ਬਣਾਈ ਰੱਖੇ, ਇਸੇ ਤਰ੍ਹਾਂ ਚੱਲਦਾ ਰਹੇ।
ਕਿੰਨਾ ਪੁਰਾਣਾ ਆਪਣਾ ਕੰਮ ਆ, ਕੋਈ ਨਵਾਂ ਕੰਮ ਨਹੀਂ ਹੈਗਾ
ਹੁਣ ਚਲੋ ਆਪਾਂ ਕੋਲ ਇੱਕ ਡੰਗਰ ਆ, ਪਹਿਲੇ ਡੰਗਰ ਚਾਰ ਪੰਜ ਆ, ਦੂਜੇ ਵੀ ਡੰਗਰਾਂ ਭਰਾਵਾਂ ਕੋਲ ਡੰਗਰ ਨੇ, ਉੱਧਰ ਵੀ ਇਹੋ ਹੀ ਜਾਂਦੇ ਆ।
ਤੇ ਬਾਕੀ ਆਪਾਂ 4-5 ਸਾਲ ਪਹਿਲਾਂ ਸ਼ੁਰੂਆਤ ਕਰਤੀ ਸੋਸ਼ਲ ਮੀਡੀਆ ਤੇ, ਕਾਪੀਆਂ ਬੜੀਆਂ ਉੱਠਣੀਆਂ ਨੇ ਆਪਣੀਆਂ, ਬਚ ਕੇ ਰਹੋ। ਤੇ ਸੱਚਾਈ ਦਾ, ਸੱਚੇ ਬੰਦੇ ਦਾ, ਵਧੀਆ ਇਨਸਾਨ ਦਾ ਸਾਥ ਦਿਓ। ਤੁਸੀਂ ਮੇਰੇ ਨਾਲ ਕਨੈਕਟ ਕਰ ਸਕਦੇ ਹੋ, ਜਿਹਨੂੰ ਵੀ ਲੋੜ ਹੈ ਕਮੈਂਟ 'ਚ ਨੰਬਰ ਲੈ ਸਕਦੇ ਹੋ। ਸਕਰੀਨ ਤੇ ਕਦੀ ਮੈਂ ਨੰਬਰ ਨਹੀਂ ਆਪਣਾ ਦਿੱਤਾ, ਨਾ ਮੈਨੂੰ ਦੇਣ ਦੀ ਲੋੜ ਆ, ਕਿਉਂਕਿ ਕੰਮ ਉਹਨੇ ਬੜਾ ਬਖਸ਼ਿਆ ਹੋਇਆ, ਸੱਚੇ ਪਾਤਸ਼ਾਹ ਦੀ ਕਿਰਪਾ ਵਾ। ਤੇ ਜਿਹਨੂੰ ਲੋੜ ਆ ਮੇਰਾ ਕਮੈਂਟਾਂ 'ਚ ਨੰਬਰ ਲੈ ਲੇ। ਤੇ ਆਪਾਂ ਇਹਨਾਂ ਵਾਂਗੂ ਹੁਣ ਨੰਬਰ ਨੂੰਬਰ ਨਹੀਂ ਦੇ ਸਕਦੇ, ਮਸ਼ਹੂਰੀਆਂ ਨਹੀਂ ਕਰ ਸਕਦੇ। ਜੋ ਸੱਚਾਈ ਆ, ਰਿਐਲਿਟੀ ਆ, ਤੁਹਾਡੇ ਸਾਹਮਣੇ ਆ। ਬਾਕੀ ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ, ਬਾਬੇ ਨੇ ਕਿਰਪਾ ਕੀਤੀ ਮਹਾਰਾਜ ਤੁਹਾਡੇ।
ਹਾਂਜੀ, ਹਾਂਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਧੰਨਵਾਦ ਜੀ, ਬਹੁਤ ਬਹੁਤ। ਚੰਗਾ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਕਰ ਦਿਓ ਬੰਦ।